ਖੜੇ ਪਾਥੇ ਸਭ ਤੋਂ ਪਹਿਲਾਂ ਦਾ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰਦੇ ਵਾਹਿਗੁਰਜੀ ਦਾ ਅਕਾਲ ਸਤਿ ਵਾਹਿਗੁਰਜੀ ਦੀ ਬਤੇ ਦਾਸ ਬਾਬਾ ਗੁਰਵਿੰਦਰ ਸਿੰਘ ਅੱਜ ਪਿਛਲੇ ਕੁਝ ਸਮੇਂ ਤੋਂ ਜਿਹੜਾ ਡੇਰਾ ਰੂਮੀਆਣਾ ਦੀ ਵੀਡੀਓ ਵਾਇਰਲ ਹੋ ਰਹੀ ਸੀਗੀ ਮਹਾਰਾਜ ਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ ਤੇ ਇੱਕ ਉਥੇ ਜਤੀ ਬਾਤ ਦਾ ਵਿਤਕਰਾ ਹੁੰਦਾ ਉਸ سلسلے ਦੇ ਵਿੱਚ ਪਿਛਲੇ ਚਾਰ ਪੰਜ ਦਿਨਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ ਕੈਂਟਛਾਣਾ ਵੀ ਦਿੱਤੀ ਸੀ ਤੇ ਐਸਐਸਪੀ ਦਫ਼ਤਰ ਵੀ ਦਿੱਤੀ ਹੋਈ ਸੀਗੀ ਤੇ ਉਸ ਤੇ ਕਾਰਵਾਈ ਨਹੀਂ ਕਰ ਰਿਆ ਸੀ ਪ੍ਰਸ਼ਾਸਨ ਢਿੱਲਾ ਚੱਲ ਰਿਆ ਸੀਗਾ ਉਸ ਦੇ ਬੰਦੀ ਧਰਨੇ ਦੀ ਅੱਜ ਕੋਲ ਦਿੱਤੀ ਸੀਗੀ ਤੇ ਜਿਹੜੇ ਸਿੰਘ ਸੀਗੇ ਤੇ ਧਰਨਾ ਲਾਉਣ ਵਾਸਤੇ ਆਏ ਸੀਗੇ ਪਰ ਪ੍ਰਸ਼ਾਸਨ ਨੇ ਅਸ਼ਵਾਸ਼ਣ ਦਵਾਇਆ ਵੀ ਆਉਣ ਵਾਲੀ 2 ਤਰੀਕ ਤੱਕ ਉਹਨਾਂ ਤੇ ਜਿਹੜੀ ਬੰਦੀ ਕਾਰਵਾਈ ਹੈ 295 ਦਾ ਜੋ ਵੀ ਧਾਰਾ ਲੱਗਣੀ ਆ ਉਹ ਲਾ ਦਿੱਤੀ ਜਾਵੇਗੀ ਤੇ ਉਹਨਾਂ ਨਾਲ ਬਹਿ ਕੇ ਸਾਰਾ ਗੱਲਬਾਤ ਹੋਏਗੀ ਵੀ ਜਿਹੜੇ ਜਿਹੜੀਆਂ ਸਿੱਖ ਧਰਮ ਦੀਆਂ ਮਰਿਆਦਾਾਂ ਨੇ ਜੇ ਤਾਂ ਉਹਨਾਂ ਨੂੰ ਮੰਨਣਗੇ ਤਾਂ ਉਹਨਾਂ ਦੇ ਡੇਰਿਆਂ 'ਚ ਗੁਰੂ ਘਰ ਦੇ ਵਿੱਚ ਜਿਹੜੇ ਡੇਰੇ ਬਣਾਏ ਹੋਏ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਜੇ ਉਹ ਨਹੀਂ ਮੰਨਦੇ ਤਾਂ ਉਸ ਤੋਂ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਨੇ ਉਹ ਉਹਨਾਂ ਤੋਂ ਵਾਪਸ ਲੈ ਜਾਣਗੇ ਅੱਜ ਜਿਹੜੀ ਜਾਤੀਵਾਦ ਦੀ ਗੱਲ ਕਰਦੇ ਤਾਂ ਕਾਫੀ ਸਮੇਂ ਤੋਂ ਕਰਦੇ ਆ ਰਹੇ ਸੀ ਪਰ ਹੁਣ ਤੁਸੀਂ ਇਸ ਤਰ੍ਹਾਂ ਦਾ ਕਰਨ ਨੂੰ ਪਹਿਲਾਂ ਕਿਉਂ ਨਹੀਂ ਕਦੇ ਬੋਲੇ ਜੀ ਦੇਖੋ ਜਦੋਂ ਕਿਸੇ ਨੂੰ ਸੋਜੀ ਬਖਸ਼ਦਾ ਕਲੀਆਂ ਵਾਲਾ ਪਾਸ਼ਾ ਜਿਵੇਂ ਸਮਤ ਬਖਸ਼ਦਾ ਓਵੇਂ ਅਗਲਾ ਸਟੈਪ ਅਗਲਾ ਚੱਕ ਲੈਂਦਾ ਜਿਵੇਂ ਜਿਵੇਂ ਉਹ ਸੋਝੀ ਬਖਸ਼ੀ ਜਾਂਦੇ ਓਵੇਂ ਓਵੇਂ ਕਾਰਜ ਹੋਈ ਜਾਂਦੀ ਹੈ। ਹਾਂਜੀ ਬਾਬਾ ਜੀ ਕੀ ਨਾ ਅਮਦੇ ਕੀ ਮਤ ਲਾਜ ਥਾਣੇ ਦੇ ਆਪਣਾ ਨਾਮ ਰਵੀ ਸਿੰਘ ਖਾਲਸਾ ਪਿੰਡ ਮਹਰਾਜ ਤੋਂ ਜੀ ਜੋ ਵੀ ਆਪਾਂ ਪਾਪਾ ਗੁਰਵਿੰਦਰ ਸਿੰਘ ਜੀ ਦੇ ਕਹਿਣ ਦੇ ਉੱਤੇ ਬਠਿੰਡਾ ਪਹੁੰਚੇ ਸੀ ਤੇ ਅਸੀਂ ਜਿਹੜਾ ਰੋਮੀਆਣਾ ਗੁਰੂ ਘਰ ਦੇ ਵਿੱਚ ਇੱਕ ਸਾਥ ਕਹਾਂਗੇ ਬਾਬਾ ਜੀ ਸਾਥ ਵੀ ਕਹਿਣ ਦੇ ਲਈ ਇੱਕ ਸਾਥ ਵੀ ਬਹੁਤ ਤਕੜੀ ਥਾਗਿਆ ਤੇ ਬੈਠੇ ਹੁੰਦੇ ਤੇ ਸਾਥ ਵੀ ਨਹੀਂ ਕਹਾਂਗੇ ਉਹ ਬੰਦੇ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦਾ ਵੀ ਆ ਤੇ ਗਿਆਨ ਵੀ ਨੰਦਾ ਉਹ ਬੰਦਾ ਵੀ ਗਲਤ ਗੁਰੂ ਗ੍ਰੰਥ ਸਾਹਿਬ ਦੀ ਬੇਆਵਦੀ ਕਰੀਆ ਉਸ ਬੰਦੇ ਨੇ ਬੇਆਵਦੀ ਕਿਵੇਂ ਕਰੀਆ ਤੁਸੀਂ ਕਿਹਾ ਸੀ ਗੁਰਵਿੰਦਰ ਪਾਪਾ ਜੀ ਨੂੰ ਪੁੱਛਿਆ ਵੀ ਜਾਤੀਵਾਦ ਆ ਜਾਤੀਵਾਦ ਦਾ ਤਾਂ ਜੋ ਉਹ ਕਰਦੀ ਰਹਿੰਦੇ ਆ ਸਾਰੇ ਪੰਜਾਬ ਨੂੰ ਪਤਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਕੀਤਾ ਉਹਨਾਂ ਨੇ ਕੀ ਕੀਤਾ ਉਹ ਤੁਸੀਂ ਦੇਖਿਆ ਕੋ ਵੀਡੀਓ ਦੇਖਿਆ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਦੇਖਿਆ ਕਦੇ ਵੀ ਕੋਈ ਬਰਾਬਰੀ ਕਰੂਗਾ ਕੁਰਸੀ ਢਾਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਇੱਕ ਕਿਲੇ ਬਣਦਾ ਦੇਖਿਆ ਕਦੇ ਗੁਰੂ ਘਰਾਂ ਦੇ ਵਿੱਚ ਕਿਲੇ ਬਣਣੇ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਬਾਕੀ ਸਾਡੀ ਢਿੰਗ ਸਿੰਘ ਫੌਜਾਂ ਤੇ ਦਲਾ ਪੰਥਾਂ ਨੂੰ ਇੱਥੇ ਜਿੰਨੇ ਵੀ ਢਿੰਗ ਸਿੰਘ ਖੜੇ ਆ ਇੱਥੇ ਐਂ ਦੇਖ ਲਓ ਵੀ ਅਸੀਂ ਮਹਾਕਾਲ ਕਹਿੰਨੇ ਆ ਮਹਾਕਾਲ ਕਿਹਨੂੰ ਕਹਿੰਨੇ ਆ ਸਾਡੇ ਸਿਰ ਤੇ ਉੱਪਰ ਬੈਠੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਵੀ ਮਹਾਕਾਲ ਨਹੀਂ ਆਇਆ ਪਾਪਾ ਜੀ। ਅਸੀਂ ਕਹਿੰਨੇ ਆ ਵੀ ਗੁਰੂ ਕੰਨ ਪੰਥ ਦੇ ਤੁਸੀਂ ਵੀ ਮੋਤ ਬਾਹਰ ਬੰਦੇ ਹੋ। ਜ਼ਰੂਰ ਇਸ ਬੀਸੇ ਤੇ ਬੋਲੋ। ਨਾਲ ਖੜੋ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੋ ਤਾਂ। ਤੇ ਨਹੀਂ ਫਿਰ ਪਾਪਾ ਜੀ ਦਿਖਾਵਾ ਕਰੇ ਦਾ ਕੋਈ ਫਾਇਦਾ ਨਹੀਂ। ਉਹ ਇਥੇ ਬਹੁਤ ਹੀ ਵੱਡੀਆਂ ਕੁਰਬਾਨੀਆਂ ਵੀ ਦੇਣੀਆਂ ਪੈਣੀਆਂ ਆਪਾਂ ਨੂੰ ਉਹ ਸਾਧ ਵਖੰਡੀ ਨੂੰ ਅਸੀਂ ਕਹਿੰਨੇ ਆ ਜਾਂ ਤਾਂ ਪ੍ਰਸ਼ਾਸਨ ਕੋਲੇ ਆਪ ਆ ਜਾ ਸਾਡੇ ਨਾਲ ਬਹਿ ਕੇ ਗੱਲਬਾਤ ਕਰ ਲੈ ਗੱਲਬਾਤ ਇਹੀ ਆ ਜੋ ਤੈਨੂੰ ਡੰਡ ਮਾਰਦਾ ਉਹ ਪ੍ਰਸ਼ਾਸਨ ਦਿੰਦਾ ਠੀਕ ਆ ਨਹੀਂ ਫਿਰ ਦਾਲ ਪੰਥ ਨੂੰ ਕਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ ਸੰਘੜ ਪਾ ਕੇ ਬੰਨ ਕੇ ਲੈ ਕੇ ਜਾਵਾਂਗੇ ਨਾ ਲੈ ਕੇ ਗਏ ਤਾਂ ਬਾਬਾ ਰਾਜਾ ਰਾਜ ਸਿੰਘ ਕਹਿੰਦਾ ਜੀ ਅਸੀਂ ਦਾਲ ਪੰਥ ਦੇ ਮੁਕੀ ਨਹੀਂ ਮੰਨਾਂਗੇ ਅਸੀਂ ਵੀ ਕਹਿੰਨੇ ਆ ਸਾਡੇ ਵੱਲੋਂ ਜੇ ਸਾਡੇ ਸਾਹਮਣੇ ਆਉਂਦਾ ਉਹ ਵਖੰਡੀ ਸਾਧ ਅਸੀਂ ਵਕਸਾਂਗੇ ਨਹੀਂ ਬਾਬਾ ਜੀ ਅਸੀਂ ਨਾ ਕੀਤਾ ਸਾਡਾ ਬੇਨਤੀ ਹੈ ਵਾਹਿਗੁਰੂ ਜੀ ਕਰਦਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੀ ਕਾਰਵਾਈ ਸਾਡੀ ਤਾਂ ਇਹ ਬੇਨਤੀ ਹੈ ਪਹਿਲਾ ਨੰਬਰ ਤਾਂ ਇਹ ਪ੍ਰਸ਼ਾਸਨ ਨੂੰ ਪਹਲ ਦਿੰਨੇ ਆ ਵੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਵੀ ਕਾਨੂੰਨੀ ਕਾਰਵਾਈ ਜੇ ਕੋਈ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਦਲਪੰਥ ਪਹਿਲਾਂ ਤੋਂ ਹੀ ਸਜ਼ਾ ਦਿੰਦਾ ਆ ਉਹ ਤਾਂ ਕਹਿੰਦਾ ਮੈਂ ਕੁਰਸੀ ਤੇ ਬੈਠਾ ਨਾ ਕੁਰਸੀ ਤੇ ਬੈਠਣਾ ਵੀ ਬਾਬਾ ਜੀ ਬਹੁਤ ਦੋਸ਼ ਆ ਕਹਿੰਦਾ ਮੇਰਾ ਆਪਰੇਸ਼ਨ ਹੋਇਆ ਆਪਰੇਸ਼ਨ ਬਾਬਾ ਜੀ ਲੋਕਾਂ ਦੇ ਕਿਹੜਾ ਹੁੰਦਾ ਥੱਲੇ ਬੈਠੋ ਅਸੀਂ ਉਹਨੂੰ ਇੱਕ ਹੀ ਬੇਨਤੀ ਨੇ ਉਹ ਲੋਕਾਂ ਨੂੰ ਕਹਿੰਨੇ ਆ ਜਿਹੜੇ ਕੋਲੇ ਬੈਠੇ ਸੀ ਵੀ ਤੁਸੀਂ ਕਮਲੇ ਸੀ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰੀ ਜਾਂਦਾ ਇੱਕ ਬਖੰਡੀ ਸਾਧ ਤੇ ਅਸੀਂ ਜਾਗਦਿਆਂ ਜ਼ਮੀਰ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਆਂ ਬਾਬਾ ਜੀ ਜਾਗੋ ਜੇ ਗੁਰੂ ਗ੍ਰੰਥ ਸਾਹਿਬ ਨਾਲ ਹੋ ਗਿਆ ਤੇ ਆਪਣੇ ਆ ਬਾਣਾ ਪਾਇਆ ਤਾਂ ਸਾਡੇ ਅਰਕਿਆਂ ਦਾ ਕੋਈ ਫਾਇਦਾ ਨਹੀਂ ਕਿਉਂ ਤੇ ਇਹ ਆਪਾਂ ਬੋਲਦੇ ਕਿਉਂ ਨਹੀਂ ਇਹ ਆਏ ਦੇਖ ਲੋ ਵੀ ਸਾਡੇ ਦੀ ਪਾਵਰ ਆ ਜਾਂ ਕੋਈ ਦੇਖ ਲੈਂਦਾ ਇਹ ਇਹਨਾਂ ਦੇ ਸਾਡੇ ਨਾਲ ਕਨੈਕਟ ਆ ਇਹ ਕਨੈਕਟ ਬਾਜੀ ਛੱਡ ਕੇ ਸਾਡੀ ਬੇਨਤੀ ਆ ਇੱਕ ਗੁਰੂ ਮਹਾਰਾਜ ਦੀ ਗੱਲ ਆ ਜੇ ਇਨਸਾਨ ਦੀ ਗੱਲ ਆਉਂਦੀ ਬਾਬਾ ਜੀ ਸਾਡੇ ਮਗਰ ਨਾ ਤੁਸੀਂ মিডিਆ ਵਾਲਾ ਤੇ ਨਾ ਕੋਈ ਹੋਰ ਆਉਂਦਾ ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਇਹ ਤਕਰਾਰਾ ਤਾਂ ਹੁੰਦਾ ਹੀ ਹੁੰਦਾ ਬਾਬਾ ਜੀ ਜਿਹੜੀ ਉਹਨਾਂ ਨੇ ਬੇਆਪਦੀ ਕੀਤੀ ਹੈ ਕਿ ਇਹ ਬਹੁਤ ਹੀ ਨਿੰਦਣਯੋਗ ਹੈ ਇਹਦੇ ਉੱਤੇ ਕਾਨੂੰਨੀ ਕਾਰਵਾਈ ਜੇ ਨਾ ਹੋਈ ਫਿਰ ਦਲ ਪੰਥ ਲੰਗੋ ਸੰਗਲ ਜ਼ਰੂਰ ਲਾਇਆ ਜਾਏਗਾ। ਕੀ ਕਹਿਣਾ ਚਾਹੋਗੇ ਆ ਰੁਮੀ ਵਾਲੇ ਦੇ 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 ਵੀਡੀਓ ਵਾਇਰਲ ਹੋ ਰਹੀ ਸੀ ਜੀ ਇਹਦੇ ਬਾਰੇ ਕੀ ਤੁਸੀਂ ਸਰ ਉਹਦੇ ਬਾਰੇ ਕਹਿਣਾ ਚਾਹੋਗੇ ਇਹ ਦੇਖੋ ਅੱਜ ਸਾਡੇ ਕੋਲ ਕੋਈ ਸਿੰਘ ਸਾਹਿਬ ਆਨ ਸੀਗੇ ਲੰਗ ਸਿੰਘ ਇਹ ਆਏ ਸੀਗੇ ਜੀ ਇਹਨਾਂ ਨੇ ਕੋਈ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਡੇਰਾ ਰੂਮੀ ਦੇ ਸਬੰਧ ਦੇ ਵਿੱਚ ਉਹਦੇ ਪ੍ਰਤੀਨਿਧ ਨੇ ਇਤਰਾਜ਼ ਪੇਸ਼ ਕੀਤਾ ਸੀ ਜਿਸ ਬੰਦੀ ਅਸੀਂ ਅੱਜ ਇਹਨਾਂ ਨਾਲ ਮੀਟਿੰਗ ਕਰ ਲਈਏ ਇਹਨਾਂ ਨਾਲ ਸਾਡੀ ਗੱਲਬਾਤ ਕਰ ਲਈਏ ਅਸੀਂ ਉਹ ਕੰਪਲੀਟ ਵੀ ਸਾਡੇ ਕੋਲੇ ਹੈਗੀ ਹੈ ਜੀ ਅਸੀਂ ਉਹਦੀ ਵੀ ਵੈਰੀਫਾਈ ਪ੍ਰੋਪਰ ਵੈਰੀਫਿਕੇਸ਼ਨ ਕਰਾਂਗੇ ਉਸ ਤੋਂ ਬਾਅਦ ਜੋ ਬੰਦੀ ਕਰ ਰਹੀ ਕਰਾਂਗੇ ਬਾਕੀ ਸਾਡੀ ਸਿੰਘਾਂ ਨੂੰ ਵੀ ਇਹੀ ਜੀਪੀਨ ਸੀਗੀ ਵੀ ਜਿਹੜਾ ਇਹ ਕਿਸੇ ਧਰਮ ਦਾ ਮਸਲਾ ਹੈ ਥੋੜਾ ਸੈਂਸਟਿਵ ਮਸਲਾ ਹੁੰਦਾ ਹੈਗਾ ਤੇ ਇਹਨੂੰ ਆਪਾਂ ਸ਼ਾਂਤਮਈ ਤਰੀਕੇ ਨਾਲ ਸ਼ਾਂਤਮਈ ਢੰਗ ਨਾਲ ਇਹਦਾ ਹੱਲ ਸਿੰਘ ਸਿੰਘ ਸਾਹਿਬ ਇਹਨਾਂ ਨੇ ਵੀ ਇਹੀ ਅਸਵਾਸ਼ਾਣ ਦਿੱਤਾ ਵੀ ਆਪਾਂ ਇਹਨੂੰ ਸ਼ਾਂਤਮਈ ਤਰੀਕੇ ਨਾਲ ਟਾਕ ਕਰਕੇ ਜਾਂ ਕਿਸੇ ਤਰੀਕੇ ਦੀ ਮੀਟਿੰਗ ਕਰਕੇ ਜਾਂ ਜੋ ਵੀ ਫਿਰ ਅੱਗੇ ਹੋਊਗਾ ਉਸ ਹਿਸਾਬ ਨਾਲ ਕਰਦੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਉਸ ਤਰ੍ਹਾਂ ਨਾਲ ਕੋਈ ਇਹ ਜਿਹੜਾ ਇਹ ਧਾਰਮਿਕ ਮਸਲਾ ਹੈਗਾ ਜੀ ਇਹਦੇ ਤੇ ਕੋਈ ਜਿਆਦਾ ਮੈਂ ਸਪੈਕਟਲੀ ਕਪਲੇ ਨਹੀਂ ਕਰ ਸਕਦਾ ਬਟ हां ਇੱਕ ਮੀਟਿੰਗ ਹੋਊਗੀ ਕਿ ਮੀਟਿੰਗ ਦੇ ਵਿੱਚ ਅਗਰ ਇਹਨਾਂ ਦੇ ਕੋਈ ਗਿਲੇ ਸ਼ਿਕਵੇ ਜਾਂ ਉਹਨਾਂ ਦੀ ਗੱਲਬਾਤ ਹੈਗੀ ਆ ਕਿ ਦੂਰ ਹੋ ਜਾਂਦੀ ਆ ਤਾਂ ਉਹ ਅਕੋਰਡਿੰਗਲੀ ਆ ਨਹੀਂ ਤਾਂ ਜੋ ਇਹਨਾਂ ਵੱਲੋਂ ਕੋਈ ਕੰਪਲੇਨਟ ਦਿੱਤੀ ਗਈ ਸੀ ਕਿ ਧਾਰਮਿਕ ਪ੍ਰੋਬਲਮਾਂ ਨੂੰ ਕੇਸ ਪਹੁੰਚਾਇਆ ਗਿਆ ਹੈ ਅਸੀਂ ਵੀਡੀਓ ਵੈਰੀਫਾਈ ਕਰਕੇ ਫਿਰ ਉਸ ਹਸਾਬ ਦੀ ਕਾਰਵਾਈ ਕਰਦੇ ਹਾਂ